ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪਿੰਡ ਪੀਲੋਵਾਲ ਪੱਕਾ ਬਠਿੰਡੀਆਂ ਦੇ ਡੇਰੇ ਤੇ ਬੀਤੀ ਰਾਤ ਲੁਟੇਰਿਆਂ ਵੱਲੋਂ ਗੋਲੀਆਂ ਨਾਲ ਸਿੱਧਾ ਹਮਲਾ ਕਰ ਦਿੱਤਾ ਜਿਸ ਵਿੱਚ ਡੇਰੇ ਤੇ ਰਹਿਣ ਵਾਲੇ ਜਸਪਾਲ ਸਿੰਘ ਜ਼ਖਮੀ ਹੋ ਗਿਆ ਇੱਕ ਲੁਟੇਰੇ ਨੂੰ ਗੋਲੀ ਲੱਗਣ ਨਾਲ ਉਸ ਦੀ ਹੋਈ ਮੌਤ ਪੁਲਿਸ ਜਾਂਚ ਤੇ ਜੁਟੀ ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ ਕਿਹੜਾ ਪਿੰਡ ਤੇ ਗੋਲੀਕਲੀ ਚੱਲੀ ਕੀ ਮਸਲਾ ਸਾਰਾ ਪਿੰਡ ਵੀ ਲੋਲ ਪੱਕਾ ਵੀਰ ਜੀ ਹਾਂਜੀ ਕੀ ਨਾਂ ਆਪਣਾ ਵੀਰ ਜੀ ਜਗਰਾਤ ਸਿੰਘ ਵਾ ਨਾਂ ਆਪਣਾ ਅੱਛਾ ਕਿਹੜਾ ਡੇਰਾ ਵਜਦਾ ਹੈ ਡੇਰਾ ਬਠਿੰਡਰਾਂ ਦਾ ਡੇਰਾ ਵਜਦਾ ਜੀ ਅੱਛਾ ਕੀ ਘਟਨਾ ਵਾਪਰੀ ਰਾਤ ਜਿਹੜੀ ਭਾਈ ਆਪਣੇ ਨਾਲ ਇਥੇ 1 ਵਜੇ ਆਪਾਂ ਨੂੰ ਪਏ ਜੀ ਲਟੇਰੇ ਅੱਛਾ ਜੀ ਤੇ ਆਪਣੇ ਤੋਂ ਪਹਿਲਾਂ ਖੜਕਾ ਬੱਤੀ ਬੰਦ ਹੋਈ ਆ ਖੜਕਾ ਹੋਇਆ ਮੈਂ ਵੱਡੇ ਵੀਰ ਨੂੰ ਉਠਾਇਆ ਜੀ ਹਾਂਜੀ ਤੇ ਉਹਨੂੰ ਮੈਂ ਆਖੀ ਉਹ ਤਾਂ ਬਾਹਰ ਵੇਖੀ ਕੀ ਆ ਅਸੀਂ ਦਰਵਾਜ਼ਾ ਖੋਲ੍ਹ ਕੇ ਬਾਹਰ ਚੱਲ ਗਏ ਜੀ ਬੈਕ ਸਾਈਡ ਹਾਂਜੀ ਤੇ ਉਹਨਾਂ ਅੱਗੋਂ ਸਿੱਧੇ ਫਾਇਰਿੰਗ ਕਰਤੀ ਆ ਜੀ ਤੇ 8 ਤੋਂ 10 ਜਾਨੇ ਹੈ ਜੀ ਅੱਛਾ ਜੀ ਥਿਆਰ ਹੀ ਉਹਨਾਂ ਕੋਲ ਹਾਂਜੀ ਥਿਆਰ ਹੀ ਜੀ ਤੇ ਜਦੋਂ ਅਸੀਂ ਵੀ ਅੱਗੋਂ ਫਾਇਰ ਕੀਤਾ ਜੀ ਆਪਣੇ ਲਾਇਸੈਂਸੀ ਵਪਨ ਦੇ ਨਾਲ ਤੇ ਉਹਨਾਂ ਦੇ ਵੀ ਲੱਗੀ ਹੈ ਜੀ ਇੱਕ ਜਾਨੇ ਤੇ ਅੱਛਾ ਜੀ ਤੇ ਉਹ ਕੀ ਹਾਲਤ ਹੈ ਜਿੱਤੇ ਗੋਲੀ ਲੱਗੀ ਉਹਨਾਂ ਨੂੰ ਹਾਲਤ ਜੀ ਹਾਲੀ ਲੈ ਕੇ ਗਏ ਨੇ ਹਸਪਤਾਲ ਗਵਾਂਡ ਗਵਾਂਡ ਆਇਆ ਜੀ ਭੱਜਾ ਮਟਕੇ ਦਾ ਰੋਲਾ ਪੈ ਗਿਆ ਅਸੀਂ ਸਾਰਿਆਂ ਨੂੰ ਬਾਜਾਂ ਮਾਰੀਆਂ ਜੀ ਤੇ ਭੱਜੇ ਆਏ ਫਿਰ ਲੈ ਕੇ ਗਏ ਹਾਲੀ ਤੱਕ ਪਤਾ ਨਹੀਂ ਜੀ ਉਥੋਂ ਫੋਨ ਆਇਆ ਕੋਈ ਪ੍ਰਸ਼ਨ ਤੇ ਤੇ ਜਿਹੜੀ ਤੁਸੀਂ ਜਵਾਬੀ ਕਾਰਵਾਈ ਕੀਤੀ ਉਹਦੇ ਵਿੱਚ ਵੀ ਲੱਗੀ ਕਿਸੇ ਨੂੰ ਗੋਲੀ ਜੇ ਕੁਝ ਕਹਿ ਨਹੀਂ ਸਕਦੇ ਉਹਨਾਂ ਵਿੱਚ ਲੱਗੀ ਇੱਕ ਨੂੰ ਕੁਝ ਕਹਿ ਨਹੀਂ ਸਕਦੇ ਸਾਰ ਸਭ ਬੰਦੇ ਪਏ ਆ ਜੀ ਇੱਕ ਦੀ ਮੌਤ ਵੀ ਹੋ ਗਈ ਕਹਿੰਦੀ ਹੈ ਹਾਂਜੀ ਹਾਂਜੀ ਲਟੇਰਾ ਉਹ ਹਾਂਜੀ ਲਟੇਰੇ ਦੇ ਅੱਛਾ ਕੋਈ ਹੋਈ ਪਛਾਣ ਉਹਦੀ ਨਹੀਂ ਜੀ ਕੋਈ ਪਛਾਣ ਨਹੀਂ ਕੋਈ ਪ੍ਰਸ਼ਾਸਨ ਆਇਆ ਜੀ ਅੱਛਾ ਜੀ ਹਾਂਜੀ ਹੁਣ ਵੇਖੋ ਕਾਰ ਕਰ ਤੇ ਕੀ ਮੰਗ ਕਰਦੇ ਮੰਗੇ ਇਹੋ ਕਰਦੇ ਸਾਨੂੰ ਇਨਸਾਫ ਚਾਹੀਜੇ ਪ੍ਰਸ਼ਾਸਨ ਕੋਲ ਹਾਂਜੀ ਸਾਰੀ ਘਟਨਾ ਵਾਪਰੀ ਇਹ ਮੌਤ ਹੋਈ ਕੀ ਘਟਨਾ ਹੈ ਸਾਰੀ ਇਥੇ ਇਹ ਜੀ ਮਿਡਨਾਈਟ ਰਾਤੀ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਹਾਂਜੀ ਐਸਐਚਓ ਸਾਹਿਬ ਨੂੰ ਵੇਦਨ ਦਾ ਕਰਕੇ ਇਥੇ ਪਿੰਡ ਜਿਹੜਾ ਭੀਲੋਵਾਲ ਆ ਇਥੇ ਜਸਪਾਲ ਸਿੰਘ ਤੇ ਜਗਰਾਤ ਸਿੰਘ ਜਿਹੜੇ ਆ ਦੋ ਭਰਾ ਰਹਿੰਦੇ ਜਿਹੜੇ ਡੇਰੇ ਤੇ ਤੇ ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਸੀ ਵੀ ਸਾਡੇ ਘਰ ਕੋਈ 10-12 ਬੰਦੇ ਜਿਹੜੇ ਆ ਵੀ ਉਹਨਾਂ ਨੇ ਕੋਈ ਹਮਲਾ ਕੀਤਾ ਤੇ ਦੁਆਰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਕਰਕੇ ਇਹਨਾਂ ਨੇ ਆਪਣੇ ਰਾਈਫਲ ਦਾ ਫਾਇਰ ਕੀਤਾ ਤੇ ਉਹ ਗੋਣਾਂ ਨੇ ਵੀ ਫਾਇਰ ਕੀਤੇ ਸੀ ਜਿਹਦੇ ਨਾਲ ਇੱਕ ਜਿਹੜਾ ਇਹਦੇ ਵਿੱਚ ਅਨਨੋਨ ਪਰਸਨ ਹੈ ਜਿਹੜਾ ਉਹਦੀ ਡੈਥ ਹੋ ਗਈ ਆ ਤੇ ਇਹਨਾਂ ਦਾ ਭਰਾ ਜਿਹੜਾ ਜਸਪਾਲ ਸਿੰਘ ਆ ਉਹ ਵੀ ਇੰਜਰਡ ਜਿਹੜਾ ਹਸਪੀਟਲ ਐਡਮਿਟ ਹੈ ਮੌਕੇ ਤੇ ਆਏ ਆ ਕੋਈ ਨਹੀਂ ਤਫतीश ਕਰ ਰਹੇ ਆਂ ਦੇਖਦੇ ਆਂ